ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨ ਜਾ ਰਿਹਾ ਬੱਚਿਆਂ ਦੀ, ਜਿਹੜੇ ਛੋਟੇ ਛੋਟਿਆਂ ਦੀ ਮਾਂ ਗੁਜ਼ਰ ਜਾਂਦੀ ਹੈ, ਉਹਨਾਂ ਦੀ ਗੱਲ ਕਰਦਾ। ਇਹ ਕੁੜੀਆਂ ਧੀਆਂ ਭੈਣਾਂ ਦੇ ਸੁਣਨ ਵਾਲੀ ਗੱਲ ਹੈ। ਤਾਂ ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ, ਉਹਦੇ ਇੱਕ ਕੁੜੀ ਨੇ ਜਨਮ ਲਿਆ, ਉਹਦਾ ਨਾਮ ਰੱਖਿਆ ਪੁੰਨਿਆ। ਪੁੰਨਿਆ ਦੀ ਛੇ ਕੁ ਮਹੀਨਿਆਂ ਬਾਅਦ ਦੀ ਤੀ ਜਦੋਂ ਉਹਦੀ ਮਾਂ ਗੁਜ਼ਰ ਗਈ, ਤਾਂ ਸੇਠ ਨੂੰ ਲੋਕ ਕਹਿਣ ਲੱਗੇ ਵੀ ਤੇਰੀ ਉਮਰ ਉਮਰ ਹਾਲੇ ਥੋੜ੍ਹੀ ਹੈ, ਤੇਰੀ ਕੁੜੀ ਨੂੰ ਕੌਣ ਪਾਲੂਗਾ, ਤਾਂ ਤੂੰ ਦੂਜਾ ਵਿਆਹ ਕਰਾ ਲੈ। ਤਾਂ ਲੋਕਾਂ ਦੀ ਗੱਲ ਸੁਣ ਕੇ ਸੇਠ ਨੇ ਦੂਜਾ ਵਿਆਹ ਕਰਾ ਲਿਆ। ਤਾਂ ਪੁੰਨਿਆ ਜਦੋਂ ਸਾਲ ਕੁ ਦੀ ਤੀ, ਥੋੜ੍ਹੀ ਤੁਰਨ ਫਿਰਨ ਲੱਗੀ, ਤਾਂ ਜਦੋਂ ਉਹ ਦੂਜੀ ਲਾਲੀ ਦੇ ਵੀ ਇੱਕ ਕੁੜੀ ਨੇ ਜਨਮ ਲਿਆ ਅਤੇ ਸਾਲ ਕੁ ਬਾਅਦ ਇੱਕ ਮੁੰਡਾ ਹੋ ਗਿਆ। ਉਹਨੇ ਕੁੜੀ ਦਾ ਨਾਂ ਰੱਖਿਆ ਮੱਸਿਆ। ਤਾਂ ਉਹ ਜਿਹੜੀ ਪੁੰਨਿਆ ਸੀ, ਉਹਦੇ ਨਾਲ ਜ਼ਿਆਦਾ ਵਿਤਕਰਾ ਕਰਨ ਲੱਗੀ ਮਤਰੇਈਆਂ ਵਾਲਾ। ਤਾਂ ਕੁੜੀਆਂ ਵੀ ਜਵਾਨ ਹੋਈਆਂ, ਉਹਦਾ ਮੁੰਡਾ ਵੀ ਜਵਾਨ ਹੋ ਗਿਆ। ਤਾਂ ਪੁੰਨਿਆ ਤੀ ਜਿਹੜੀ, ਉਹ ਕੁੜੀ ਰੱਬ ਨੂੰ ਮੰਨਣ ਵਾਲੀ ਤੀ। ਜਿਹੜੀ ਉਹਦੀ ਆਪਦੀ ਕੁੜੀ ਤੀ ਮੱਸਿਆ, ਉਹ ਕ੍ਰੋਧ ਕਪਟ ਵਾਲੀ ਤੀ। ਤਾਂ ਲਾਲੀ ਕਹਿਣ ਲੱਗੀ, ਪਹਿਲਾਂ ਮੁੰਡੇ ਦਾ ਵਿਆਹ ਕਰ ਲੈਂਦੇ ਹਾਂ ਵੀ ਨੂੰਹ ਆ ਜੂਗੀ। ਤਾਂ ਮੁੰਡੇ ਦਾ ਵਿਆਹ ਕਰ ਲਿਆ। ਜਦੋਂ ਮੁੰਡੇ ਦਾ ਵਿਆਹ ਕਰਿਆ ਹੋਇਆ, ਬਹੂ ਆ ਗਈ। ਜਿਹੜੀ ਬਹੂ ਆਈ ਨੂੰਹ ਉਹਦੀ ਮਤਰੇਈ ਦੀ, ਜਿਹੜੀ ਪੁੰਨਿਆ ਨਾਲ ਵਿਤਕਰਾ ਰੱਖਦੀ ਤੀ, ਉਹ ਨੂੰਹ ਆਈ, ਉਹ ਕੁੜੀ ਬਹੁਤ ਕਰਿਆ ਕਰੇ ਪੁੰਨਿਆਂ ਦਾ। ਤਾਂ ਲਾਲੀ ਨੂੰ ਬੜਾ ਮਚੇਵਾ ਆਇਆ ਵੀ ਇਹ ਤਾਂ ਮੇਰੀ ਨੂੰਹ ਹੋ ਕੇ ਇਹਦਾ ਜ਼ਿਆਦਾ ਕਰਦੀ ਹੈ। ਤਾਂ ਉਹ ਲਾਲੇ ਨੂੰ ਕਹਿਣ ਲੱਗੀ ਵੀ ਆਪਾਂ ਦੋਵੇਂ ਕੁੜੀਆਂ ਦਾ ਵਿਆਹ ਕਰ ਦਿੰਦੇ ਹਾਂ। ਤਾਂ ਉਹਨੇ ਕੀ ਕਰਿਆ, ਲਾਲਾ ਕਹਿੰਦਾ ਠੀਕ ਹੈ। ਤਾਂ ਕਹਿੰਦੀ ਆਪਾਂ ਜਿਹੜੀ ਪੁੰਨਿਆ ਹੈ, ਉਹਨੂੰ ਤਾਂ ਗਰੀਬ ਘਰ ਦੇ ਵਿਆਹ ਦਿੰਦੇ ਹਾਂ ਵੀ ਉਹ ਤਾਂ ਚਾਤਰ ਚਲਾਕ ਹੈ ਵੀ ਕੱਟ ਲੂਗੀ, ਵੀ ਜਿਹੜੀ ਮੇਰੇ ਵਾਲੀ ਹੈ ਉਹਨੂੰ ਅਮੀਰ ਦੇ ਵਿਆਹ ਦਿੰਦੇ ਹਾਂ। ਤਾਂ ਉਹੀ ਗੱਲ ਹੋਈ, ਦੋਏ ਦੋਵਾਂ ਦਾ ਇੱਕ ਪਿੰਡ 'ਚ ਰਿਸ਼ਤਾ ਕਰਤਾ। ਇੱਕ ਜਿਹੜੀ ਪੁੰਨਿਆ ਤੀ, ਉਹ ਤਾਂ ਜਮ੍ਹਾਂ ਗਰੀਬ ਲਾਲੇ ਤੇ ਉਹਨਾਂ ਦੇ ਕਰਤਾ। ਤਾਂ ਜਿਹੜੇ ਆਪਦੀ ਤੀ, ਉਹ ਬੜੇ ਤਕੜੇ ਘਰੇ ਕਰਿਆ। ਜਿਹੜੀ ਪੁੰਨਿਆ ਤੀ, ਉਹਨੂੰ ਤਾਂ ਦਾਜ ਦਹੇਜ ਵੀ ਨਹੀਂ ਦਿੱਤਾ, ਆਹੀਂ ਤੋਰਤੀ। ਅਤੇ ਜਿਹੜੀ ਆਪਦੀ ਤੀ, ਉਹਨੂੰ ਬਹੁਤ ਸਮਾਨ ਦਿੱਤਾ। ਕਿਉਂ ਮਤਰੇਈਆਂ ਕਰਦੀਆਂ ਆਈਆਂ ਨੇ ਸ਼ੁਰੂ ਤੋਂ। ਅਤੇ ਜਿਹੜੇ ਬੱਚਿਆਂ ਦੀ ਮਾਂ ਗੁਜ਼ਰਦੀ ਹੈ ਛੋਟੇ ਛੋਟਿਆਂ ਦੀ, ਉਹਨਾਂ ਨੂੰ ਬਹੁਤ ਦੁੱਖ ਉਠਾਉਣੇ ਪੈਂਦੇ ਨੇ। ਤਾਂ ਜਦੋਂ ਉਹ ਰਹਿਣ ਲੱਗੀਆਂ ਪਿੰਡ 'ਚ ਦੋਏ, ਤਾਂ ਜਿਹੜੀ ਤਕੜੇ ਘਰੇ ਤੀ ਉਹਨੂੰ ਉਹਨੇ ਪੁੰਨਿਆਂ ਨੂੰ ਬੁਲਾਉਣਾ ਹੀ ਛੱਡਤਾ, ਵੀ ਵਿਤਕਰਾ ਜ਼ਿਆਦਾ ਕਰਦੀ ਤੀ ਉਹ, ਵੀ ਇਹ ਤਾਂ ਮੇਰੀ ਮਤਰੇਈ ਮਾਂ ਦੀ ਹੈ, ਤਾਂ ਆਪਾਂ ਨੇ ਕੀ ਲੈਣਾ, ਮੈਂ ਤਕੜੇ ਘਰੇ ਹਾਂ। ਤਾਂ ਉਹਨੇ ਆਪਦੇ ਘਰੇ ਕੋਈ ਪਾਠ ਪੂਜਾ ਕਰਾਈ ਤਾਂ ਪੁੰਨਿਆ ਬੁਲਾਈ ਨਹੀਂ, ਤਾਂ ਪੁੰਨਿਆ ਬੁਲਾਈ ਨਹੀਂ, ਉਹ ਪੁੰਨਿਆ ਬਿਨ ਸੱਦੇ ਆ ਗਈ ਉਹਦੇ ਪ੍ਰੋਗਰਾਮ 'ਤੇ। ਤਾਂ ਉਹਨੂੰ ਰੋਟੀ ਤਾਂ ਕੀ, ਉਹਨੂੰ ਪ੍ਰਸਾਦ ਤੱਕ ਨਹੀਂ ਦਿੱਤਾ ਗਿਆ, ਉਹ ਆਹੀਂ ਮੁੜ ਗਈ। ਪੁੰਨਿਆ ਦਾ ਬੜਾ ਮਨ ਦੁਖੀ ਹੋਇਆ। ਆਪਦੇ ਘਰੇ ਗਈ, ਉਹਦੇ ਘਰ ਵਾਲਾ ਪੁੱਛਣ ਲੱਗਿਆ ਵੀ ਤੂੰ ਰੋਟੀ ਰੂਟੀ ਖਾਈ ਜਾਂ ਪ੍ਰਸਾਦ ਲਿਆਈ ਨਹੀਂ? ਤਾਂ ਉਹ ਕੀ ਬੋਲੇ ਵੀ ਮੈਨੂੰ ਤਾਂ ਪੁੱਛਿਆ ਤੱਕ ਨਹੀਂ ਕਿਸੇ ਨੇ। ਤਾਂ ਉਹ ਰਾਤ ਨੂੰ ਬੜੀ ਉਦਾਸ ਹੋਈ। ਤਾਂ ਤੜਕੇ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਮੈਂ ਅੱਜ ਪੇਕੀ ਜਾ ਕੇ ਆਉਂਦੀ ਹਾਂ, ਮੇਰੀ ਭਾਬੀ ਨੂੰ ਮਿਲ ਕੇ ਆਉਂਦੀ ਹਾਂ, ਵੀ ਕੱਲ੍ਹ ਨੂੰ ਤੜਕੇ ਨੂੰ ਮੁੜ ਆਉਂਗੀ। ਉਹ ਕਹਿੰਦੇ ਵੀ ਠੀਕ ਹੈ। ਉਹ ਪੁੰਨਿਆਂ ਦਾ ਬਹੁਤ ਆਦਰ ਮਾਣ ਕਰਦੇ ਤੇ ਜਿਹਦੇ ਗਰੀਬ ਘਰੇ ਵਿਆਹੀ ਹੋਈ ਤੀ। ਤਾਂ ਪੁੰਨਿਆ ਇੱਕ ਕਰਮ ਵਾਲੀ ਲੜਕੀ ਤੀ। ਤਾਂ ਉਹ ਜਦੋਂ ਚੱਲ ਪਈ ਤਾਂ ਰਾਹ ਦੇ ਵਿੱਚ ਇੱਕ ਬੁੜੀ ਆਈ। ਬੁੜੀ ਕਹਿਣ ਲੱਗੀ, ਪੁੱਤ ਮੇਰੇ ਮੈਨੂੰ ਨਮਾ ਦੇ, ਤਾਂ ਮੇਰੇ ਵਾਲ ਵਾਹ ਦੇ। ਤਾਂ ਉਹਨੇ ਕੀ ਕਰਿਆ, ਬੁੜੀ ਨੂੰ ਨਮਾਇਆ ਅਤੇ ਉਹਦੇ ਵਾਲ ਵਾਹੇ, ਤਾਂ ਕੱਪੜੇ ਲੀੜੇ ਬਦਲ ਕੇ ਗਾਹਾਂ ਤੁਰ ਪਈ। ਗਾਹਾਂ ਇੱਕ ਬੁੜਾ ਬੈਠਾ, ਜਦ ਬੁੜਾ ਬੈਠਾ ਉਹਦੇ ਕਹਿੰਦਾ, ਪੁੱਤ ਮੇਰੇ ਜ਼ਖਮ ਹੋਏ ਹੋਏ ਨੇ, ਇਹਨਾਂ ਨੂੰ ਕਿਸੇ ਕੱਪੜੇ ਨਾਲ ਢੱਕ ਜਾ, ਨਾਲੇ ਮੈਨੂੰ ਪਾਣੀ ਦੇ ਜਾ। ਤਾਂ ਉਹਨੇ ਉਹੀ ਕਰਿਆ, ਕਿਉਂ ਰੱਬ ਦੇ ਭਾਣੇ ਨੂੰ ਮੰਨਦੀ ਤੀ, ਇੱਕ ਭਗਤੀ ਕਰਨ ਵਾਲੀ ਤੀ। ਤਾਂ ਉਹਨੇ ਬੁੜੇ ਦੀ ਗੱਲ ਵੀ ਗੱਲ ਸੁਣ ਕੇ ਪਾਣੀ ਦਾ ਗਲਾਸ ਦਿੱਤਾ, ਨਾਲੇ ਜ਼ਖਮ ਢੱਕੇ। ਤਾਂ ਤੀਜੀ ਇੱਕ ਨਦੀ 'ਤੇ ਬਾਗੀ, ਤਾਂ ਉੱਥੇ ਇੱਕ ਬੁੜੀ ਬੈਠੀ ਹੈ। ਤਾਂ ਉਹਨੇ ਵੀ ਕਿਹਾ ਵੀ ਮੈਨੂੰ ਪਾਣੀ ਦਾ ਗਲਾਸ ਦੇ ਜਾ, ਜਾਂ ਮੈਨੂੰ ਬੁਖਾਰ ਚੜ੍ਹਿਆ ਹੋਇਆ, ਮੇਰੀਆਂ ਲੱਤਾਂ 'ਤੇ ਸਿਰ ਘੁੱਟ ਜਾ। ਤਾਂ ਉਹਨੇ ਉਹੀ ਕਰਿਆ। ਤਾਂ ਉਹਦੇ ਨਾਲ ਵੀ ਉਹਨੇ ਲੱਤਾਂ ਘੁੱਟੀਆਂ ਅਤੇ ਸਿਰ ਘੁੱਟਿਆ, ਪਾਣੀ ਪਿਆ ਕੇ ਤਾਂ ਉਹ ਆਪਦੇ ਪੇਕਿਆਂ ਦੇ ਚਲੀ ਗਈ। ਜਦੋਂ ਪੇਕਿਆਂ ਦੇ ਬਾਗੀ, ਜਿਹੜੀ ਉਹਦੀ ਭਾਬੀ ਤੀ, ਉਹ ਉਹਨੇ ਬਹੁਤ ਕਰਿਆ ਵੀ ਮੇਰੀ ਨਣਦ ਆਈ ਹੈ। ਤਾਂ ਮਤਰੇਈ ਮਾਂ ਨੇ ਕਹਿਣ ਲੱਗੀ ਦੇਖ ਕੇ ਵੀ ਲੈ ਇਹ ਤਾਂ ਪੇਕਿਆਂ ਦੇ ਸਹੁਰਿਆਂ ਦੇ ਵੀ ਨਹੀਂ ਕੱਟਦੀ, ਉੱਥੇ ਵੀ ਭੱਜ ਆਉਂਦੀ ਹੈ। ਤਾਂ ਉਹਦੀ ਭਾਬੀ ਨੇ ਉਹਨੂੰ ਇੱਕ ਸਾੜੀ ਦਿੱਤੀ ਬਹੁਤ ਵਧੀਆ। ਤਾਂ ਮਤਰੇਈ ਮਾਂ ਨੇ ਤਾਂ ਦੇਣਾ ਕੀ ਤੀ। ਤਾਂ ਕੁੜੀ ਉੱਥੋਂ ਚੱਲ ਪਈ ਦੂਜੇ ਦਿਨ। ਜਦੋਂ ਦੂਜੇ ਦਿਨ ਚੱਲੀ ਹੋਈ ਤਾਂ ਜਿਹੜੀ ਗੰਗਾ 'ਤੇ ਆਈ ਤੀ, ਜਿੱਥੇ ਬੁੜੀ ਨੂੰ ਬੁਖਾਰ ਚੜ੍ਹਿਆ ਹੋਇਆ ਤੀ, ਤਾਂ ਬੁੜੀ ਕਹਿੰਦੀ ਭਾਈ ਤੂੰ ਪੁੰਨਿਆ ਕੱਲ੍ਹ ਵਾਲੀ ਹੈ? ਕਹਿੰਦੀ ਹਾਂ ਜੀ। ਕਹਿੰਦੀ ਫਿਰ ਕਰ ਝੋਲੀ। ਉਹਨੇ ਇੱਕ ਕੋਲੇ 'ਤੇ ਉਹਦੀ ਮੁੱਠ ਮਾਰੀ ਅੱਗ ਦੇ। ਤਾਂ ਜਦੋਂ ਗਾਹਾਂ ਗਈ, ਜਿਹੜਾ ਬੁੜਾ ਤੀ ਉਹ ਸ਼ਿਵਜੀ 'ਤੇ, ਤਾਂ ਉਹ ਕਹਿੰਦੇ ਭਾਈ ਤੂੰ ਕੱਲ੍ਹ ਵਾਲੀ ਹੈ ਪੁੰਨਿਆ? ਕਹਿੰਦੀ ਹਾਂ ਜੀ। ਤਾਂ ਕਹਿੰਦਾ ਕਰ ਝੋਲੀ। ਉਹਨੇ ਧੂਣੇ 'ਚੋਂ ਸਵਾਹ ਦਾ ਭਰਿਆ ਮੁੱਠ ਉਹ ਝੋਲੀ 'ਚ ਪਾਤਾ। ਤਾਂ ਉੱਥੋਂ ਤੁਰ ਪਈ। ਜਿਹੜੀ ਤੀਜੀ ਤੀ ਉਹ ਮਾਤਾ ਤੀ ਤੁਲਸੀ ਆ ਸਰਸਵਤੀ। ਤਾਂ ਉਹ ਕਹਿੰਦੀ ਪੁੰਨਿਆ? ਕਹਿੰਦੀ ਹਾਂ ਜੀ। ਤਾਂ ਉਹਨੇ ਤੁਲਸੀ ਤੋੜ ਕੇ ਉਹਦੇ ਝੋਲੀ 'ਚ ਪਾਤੀ ਉਸੇ 'ਚ। ਤਾਂ ਜਦੋਂ ਘਰੇ ਗਈ, ਉਹਨੇ ਇੱਕ ਖੁੰਝੇ 'ਚ ਰੱਖਤਾ ਸਮਾਨ ਬੰਨ੍ਹਿਆ ਬਣਾਇਆ। ਤਾਂ ਰੋਟੀ ਟੁੱਕ ਕਰਕੇ ਆਪਦੇ ਖਵਾਇਆ ਘਰ ਵਾਲੇ ਨੂੰ। ਅਤੇ ਜਦੋਂ ਰਾਤ ਨੂੰ ਪੈ ਗਏ, ਤੜਕੇ ਉੱਠੀ ਤਾਂ ਉਹਦੇ ਘਰ ਵਾਲਾ ਦੇਖਦਾ ਵੀ ਜਿਹੜੇ ਖੁੰਝੇ 'ਚ ਸਮਾਨ ਰੱਖਿਆ ਤੀ ਉਹ 'ਚੋਂ ਚਮਕਾਂ ਹੀ ਬਹੁਤ ਆਉਂਦੀਆਂ ਨੇ, ਵੀ ਉਹ ਦਿਨ ਚੜ੍ਹ ਰੱਖਿਆ। ਤਾਂ ਪੁੰਨਿਆ ਨੂੰ ਕਹਿਣ ਲੱਗਿਆ ਵੀ ਜਿਹੜਾ ਤੂੰ ਕੱਲ੍ਹ ਉਹ ਸਮਾਨ ਰੱਖਿਆ ਉਹ ਤਾਂ ਚਮਕਦਾਰ ਏ ਬੜਾ, ਹੀਰਿਆਂ ਵਾਂਗੂ ਚਮਕਦਾ। ਤਾਂ ਉਹੀ ਗੱਲ ਹੋਈ, ਜਿਹੜੇ ਉਹਨਾਂ ਨੇ ਦੇਵਤਿਆਂ ਨੇ ਪਾਏ ਤੇ ਉਹਨੂੰ ਦਿੱਤੀ ਤੀ ਦੱਸਣਾ ਦਾਨ, ਤਾਂ ਉਹ ਹੀਰੇ ਜਵਾਹਰ ਮੋਤੀ ਤੇ। ਤਾਂ ਪੁੰਨਿਆ ਦੀ ਕਿਸਮਤ ਬਦਲਤੀ। ਤਾਂ ਉਹ ਤਾਂ ਕੰਮ ਉਹਦਾ ਵਧੀਆ ਹੋ ਗਿਆ ਦਿਨਾਂ 'ਚ, ਕਿਉਂ ਜਦੋਂ ਦੇਵਤਿਆਂ ਦੀ ਮਿਹਰ ਹੋਈ ਤੀ। ਤਾਂ ਉਹ ਮਤਰੇਈ ਮਾਂ ਦੀ ਕੁੜੀ ਨੂੰ ਵੀ ਪਤਾ ਲੱਗਿਆ, ਉਹ ਕ੍ਰੋਧ ਕਪਟ ਵਾਲੀ ਤੀ, ਉਹਨੇ ਉਹਨਾਂ ਦਾ ਕੰਮ ਲਾ ਲਿਆਂਦਾ, ਡਾਊਨ ਕਰਨਾ ਸ਼ੁਰੂ ਕਰਤਾ। ਤਾਂ ਉਹ ਉਹਨੇ ਦੇਖਿਆ ਵੀ ਪੁੰਨਿਆਂ ਦੀ ਤਾਂ ਬਹੁਤ ਕੰਮ ਤਕੜਾ ਹੋਈ ਜਾਂਦਾ, ਵੀ ਮੈਂ ਪੁੱਛਦੀ ਹਾਂ ਵੀ ਕਿੱਥੋਂ ਲਈ ਆ ਉਹ ਲੁੱਟ ਕੇ ਸਮਾਨ। ਤਾਂ ਉਹ ਉਹਦੇ ਘਰੇ ਬਾਗੀ, ਕਹਿੰਦੀ ਪੁੰਨਿਆਂ ਨੂੰ, ਕਹਿੰਦੀ ਤੂੰ ਦੱਸ ਇਹ ਕਿੱਥੋਂ ਲਿਆਈਆਂ, ਨਹੀਂ ਮੈਂ ਰਾਜੇ ਨੂੰ ਦੱਸੂ, ਤੈਨੂੰ ਫੜਾਊਂ। ਉਹ ਕਹਿੰਦੀ ਮੈਂ ਜਾਂਦੀ ਜਾਂਦੀ ਇੱਕ ਤਾਂ ਮੰਦਰ 'ਚ ਖੜ੍ਹੀ ਤੀ, ਉੱਥੇ ਮੈਨੂੰ ਮਾਤਾ ਮਿਲੀ ਤੀ, ਉਹਦਾ ਐਂ ਕਰਕੇ ਮੈਂ ਨਵਾਈ ਧਵਾਈ, ਤਾਂ ਉਹਨੇ ਆਉਂਦੇ ਹੋਏ ਮੈਨੂੰ ਦਿੱਤਾ ਸਮਾਨ ਜਿਹੜਾ ਹੈਗਾ ਤੀ ਮੰਦਰ ਮੰਦਰ 'ਚੋਂ ਪ੍ਰਸਾਦ। ਇੱਕ ਮੈਂ ਖੜ੍ਹੀ ਤੀ ਸ਼ਿਵਜੀ ਮੰਦਰ 'ਚ, ਉਹਨਾਂ ਨੇ ਮੈਨੂੰ ਸਵਾਹ ਦਾ ਮੁੱਠ ਪਾਇਆ ਤੀ। ਤਾਂ ਇੱਕ ਗੰਗਾ ਮੰਦਰ ਮਾਤਾ 'ਤੇ ਗਈ ਤੀ, ਉਹਨਾਂ ਨੇ ਮੈਨੂੰ ਕੋਲੇ ਪਾਏ ਤੇ। ਤਾਂ ਉਹ ਵੀ ਚੱਲ ਪਈ ਉਹਦੇ ਜਿਵੇਂ ਉਹਨੇ ਕਰਿਆ ਵੀ ਖਬਰ ਮੈਨੂੰ ਵੀ ਮਿਲ ਜੂਗਾ। ਤਾਂ ਉਹ ਜਾਂਦੀ ਜਾਂਦੀ ਜਿਹੜੀ ਤੁਲਸੀ ਮਾਤਾ ਦਾ ਮੰਦਰ ਤੀ, ਉਹ ਬੁੜੀ ਉੱਥੇ ਬੈਠੀ ਹੈ। ਕਹਿੰਦੀ ਪੁੱਤ ਮੈਨੂੰ ਨਵ੍ਹਾ ਜਾ, ਮੇਰੇ ਕੱਪੜੇ ਬਦਲ ਜਾ। ਹੁਣ ਉਹ ਕਿੱਥੇ ਬਦਲੇ, ਤਕੜੇ ਘਰੇ ਰਹਿੰਦੀ ਤੀ। ਕਹਿੰਦੀ ਲੈ ਮੈਂ ਤੇਰੇ ਗੰਦ ਪਾਣੀ ਨੂੰ ਹੱਥ ਲਾਉਣੀ ਆ। ਤਾਂ ਇੰਨੀ ਕਹਿ ਕੇ ਗਾਹਾਂ ਤੁਰ ਪਈ। ਤਾਂ ਜਿਹੜਾ ਬਜ਼ੁਰਗ ਤੀ ਸ਼ਿਵ ਜੀ, ਸ਼ਿਵ ਜੀ ਮੰਦਰ ਲਈ ਬੈਠਾ ਤੀ, ਹੈ ਤਾਂ ਸ਼ਿਵ ਜੀ ਤੀ। ਉਹ ਕਹਿੰਦਾ ਭਾਈ ਮੇਰੇ ਜ਼ਖਮ ਨੇ, ਤੂੰ ਇਹਨਾਂ ਨੂੰ ਖਰਾਬ ਨੇ ਹੱਥ ਪੈਰ, ਇਹਨਾਂ ਨੂੰ ਸਾਫ਼ ਕਰ ਜਾ ਅਤੇ ਢੱਕ ਜਾ। ਕਹਿੰਦੀ ਲੈ ਬੁੜਿਆ, ਕਦੇ ਮੈਂ ਤਾਂ ਆਪਦੇ ਬਾਪ ਦੇ ਨਹੀਂ ਜ਼ਖਮਾਂ ਨੂੰ ਹੱਥ ਲਾਇਆ, ਤੂੰ ਭਾਲਦਾ ਮੇਰੇ ਤੋਂ ਜ਼ਖਮ ਢਕਾਉਣ ਨੂੰ। ਤਾਂ ਉੱਥੋਂ ਚੱਲ ਪਈ। ਤਾਂ ਜਿਹੜੀ ਤੀਜੀ ਗੰਗਾ ਮੰਦਰ ਮਾਤਾ ਲਵੇ ਗਈ, ਉਹ ਕਹਿੰਦੀ ਭਾਈ ਮੈਨੂੰ ਬੁਖਾਰ ਚੜ੍ਹਿਆ ਹੋਇਆ, ਮੇਰੀਆਂ ਲੱਤਾਂ ਬਾਹਾਂ ਘੁੱਟ ਜਾ, ਸਿਰ। ਤਾਂ ਉਹਨੂੰ ਕਹਿੰਦੀ ਲੈ ਮੈਂ ਤਾਂ ਅੱਜ ਤੱਕ ਆਪਦੀ ਮਾਂ ਦੀਆਂ ਨਹੀਂ ਘੁੱਟੀਆਂ, ਤੈਨੂੰ ਬੁੜੀਏ ਮੈਂ ਕਿੱਥੇ ਘੁੱਟ ਜਾਂ। ਤਾਂ ਉੱਥੋਂ ਚੱਲ ਪਈ। ਜਦੋਂ ਰਾਤ ਨੂੰ ਰਹੀ ਆਪਦੇ ਮਾਂ ਬਾਪ ਲਵੇ, ਉਹਨਾਂ ਨੇ ਤਾਂ ਜਿਹੜਾ ਕੋਈ ਦੇਣਾ ਤੀ ਦੇ ਦੇਤਾ। ਜਦੋਂ ਦੂਜੇ ਦਿਨ ਤੁਰੀ, ਉਹਨੇ ਪੁੰਨੇ ਵਾਲੇ ਕੰਮ ਕਰਿਆ ਵੀ ਉਹਨਾਂ ਦੇ ਲਵੋਂ ਦੀ ਹੋ ਕੇ ਆਉਣੀ ਆ। ਤਾਂ ਪਹਿਲਾਂ ਗੰਗਾ 'ਤੇ ਗਈ, ਜਿਹੜੀ ਮਾਤਾ ਤੀ ਉਹ, ਉਹਨਾਂ ਉਹਨੇ ਕੀ ਕਰਿਆ, ਕਹਿੰਦੀ ਭਾਈ ਤੂੰ ਪੁੰਨਿਆ ਕੱਲ੍ਹ ਵਾਲੀ? ਤਾਂ ਕਹਿੰਦੀ ਹਾਂ। ਕਹਿੰਦੀ ਲੈ ਫਿਰ ਆ ਜਾ ਤੈਨੂੰ ਪਾਵਾਂ ਦੱਸਣਾ। ਤਾਂ ਉਹਨੇ ਕੀ ਕਰਿਆ, ਸਵਾਹ ਦੀ ਕੋਲਿਆਂ ਦੀ ਮੁੱਠ ਭਰੀ ਤਾਂ ਉਹਦੀ ਝੋਲੀ 'ਚ ਪਾਤੀ। ਤਾਂ ਜਿਹੜਾ ਬੁੜਾ ਤੀ ਉਹਦੇ ਲਵੇ ਆਈ, ਕਹਿੰਦਾ ਭਾਈ ਤੂੰ ਕੱਲ੍ਹ ਵਾਲੀ ਆਂ, ਕ੍ਰੋਧ ਵਾਲੀ ਆਂ, ਹੰਕਾਰ ਵਾਲੀ ਆਂ, ਆ ਜਾ ਤੈਨੂੰ ਵੀ ਦਾਨ ਦੇਵਾਂ। ਤਾਂ ਉਹਨੇ ਭਰ ਕੇ ਮੁੱਠ ਸਵਾਹ ਦੀ ਪਾਤੀ। ਜਿਹੜੀ ਤੀਜੀ ਤੀ ਮਾਤਾ ਨੂੰ ਜਵਾਬ ਦਿੱਤਾ ਤੀ, ਉਹਨੇ ਕੀ ਕਰਿਆ, ਜਿਹੜੀ ਸੁੱਕੀ ਹੋਈ ਤੁਲਸੀ ਤੀ ਉਹਦਾ ਮੁੱਠ ਭਰ ਕੇ ਉਹਨੂੰ ਪਾਤਾ। ਤਿੰਨਾਂ ਨੇ ਨਸ਼ਟ ਹੋਣ ਵਾਲਾ ਸਮਾਨ ਪਾਤਾ ਦੇਵਤਿਆਂ ਨੇ, ਤਾਂ ਤਿੰਨਾਂ ਦੀ ਬਦਬੂ ਇਹੀ ਜਿਹੀ ਲੱਗੀ ਕਿ ਜਵਾਬ ਦੇ ਕੇ ਗਈ ਤੀ। ਪੁੰਨਿਆਂ ਨੇ ਉਹਨਾਂ ਦਾ ਕੰਮ ਕਰਿਆ ਤੀ, ਉਹ ਮੰਨਣ ਵਾਲੀ ਤੀ ਦੇਵੀ ਦੇਵਤਿਆਂ ਨੂੰ ਅਤੇ ਸ਼ਿਵ ਜੀ ਨੂੰ। ਤਾਂ ਜਦੋਂ ਇਹ ਮੱਸਿਆ ਆਪਦੇ ਘਰੇ ਗਈ, ਜਿਹੜੀ ਤਕੜੇ ਘਰੇ ਵਿਆਹੀ ਤੀ, ਤਾਂ ਖੁੰਝੇ ਸਮਾਨ ਰੱਖਿਆ। ਉਹ ਸਮਾਨ ਨੇ ਪੈਸੇ ਤਾਂ ਕੀ ਬਣਨੇ ਤੇ ਜਿਹੜੇ ਪਹਿਲਾਂ ਵਾਲੇ ਪਏ ਤੇ ਲਾਲਿਆਂ ਦਾ ਸਾਰਾ ਕੁਛ ਫੂਕਤਾ, ਨਸ਼ਟ ਕਰਤਾ। ਤਾਂ ਉਹ ਬੜਾ ਦੇਖ ਕੇ ਲਾਲੇ ਸਮਾਂ ਉਹਨਾਂ ਨੇ ਵੀ ਘਰੋਂ ਬਾਹਰ ਕੱਢੀ। ਉਹ ਕਹਿੰਦੇ ਤੈਂ ਤਾਂ ਤੂੰ ਕਹਿੰਦੀ ਸਮਾਨ ਲਿਆਈ ਆ, ਇਹ ਤਾਂ ਸਾਡਾ ਤਾਂ ਪਹਿਲਾਂ ਵਾਲਾ ਵੀ ਸੜ ਕੇ ਸਵਾਹ ਹੋ ਗਿਆ। ਕਿਉਂ ਲਾਲਚ ਬੁਰੀ ਬਲਾ ਹੋ ਗਈ। ਪੁੰਨਿਆ ਤੱਕ ਪਰਮਾਤਮਾ ਨੂੰ ਮੰਨਣ ਵਾਲੀ ਤੀ, ਵਾਹਿਗੁਰੂ ਨੂੰ, ਦੇਵੀ ਦੇਵਤਿਆਂ ਨੂੰ ਮੰਨਦੀ ਤੀ, ਉਹਦੀ ਸੁਣੀ ਦੇਵੀ ਦੇਵਤਿਆਂ ਨੇ। ਇਹਨੇ ਹੰਕਾਰ 'ਚ ਆ ਕੇ ਵੀ ਮੈਂ ਪੁੰਨਿਆਂ ਨੂੰ ਗਰੀਬ ਕਰੂੰਗੀ। ਗਰੀਬ ਦੇ ਵਿਆਹੀ ਤਾਂ ਉਹਦੇ ਕਰਮਾਂ ਨੇ ਉਹਦਾ ਸਾਥ ਦਿੱਤਾ, ਤਾਂ ਉਹਨੂੰ ਬੁਲਾਇਆ ਤੱਕ ਨਾ ਕਰੇ, ਤਾਂ ਉਹ ਪੁੰਨਿਆਂ ਨਾਲੋਂ ਵੀ ਜਿਹੜੀ ਮੱਸਿਆ ਤੀ ਉਹ ਗਰੀਬ ਹੋ ਗਈ। ਕਿਉਂਕਿ ਹੰਕਾਰ ਨਹੀਂ ਕਰੀਦਾ, ਹੰਕਾਰ ਦਾ ਤਾਂ ਰੱਬ ਵੈਰੀ ਹੈ। ਅਤੇ ਇਹਦੇ ਵਿੱਚ ਦੋ ਤਿੰਨ ਗੱਲਾਂ ਸਿੱਖਣ ਨੂੰ ਨੇ। ਵੀ ਇੱਕ ਤਾਂ ਲਾਲਚ ਬੁਰੀ ਬਲਾ ਹੈ, ਅਤੇ ਇੱਕ ਮਤਰੇਈ ਮਾਂ ਦਾ ਤੁਹਾਨੂੰ ਮੈਂ ਕਿੱਸਾ ਸੁਣਾਇਆ ਵੀ ਜਿਹੜੇ ਬੱਚਿਆਂ ਦੀ ਛੋਟੇ ਛੋਟਿਆਂ ਦੀ ਮਾਤਾ ਗੁਜ਼ਰਦੀ ਹੈ, ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੈ। ਇਹ 'ਚੋਂ ਗੱਲਾਂ ਸੁਣ ਕੇ ਤੁਸੀਂ ਜ਼ਰੂਰ ਕਮੈਂਟ ਕਰੋਗੇ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ, ਅਤੇ ਜਿਹੜੇ ਨਵੇਂ ਆਏ ਹੋ ਚੈਨਲ ਨਾਲ ਉਹ ਸਬਸਕ੍ਰਾਈਬ ਅਤੇ ਲਾਇਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।